ਵਿੱਚ ਕਪੂਰਥਲਾ ਨੂੰ ਇਸ ਖੇਡ ਦੀ ਨਰਸਰੀ ਕਿਹਾ ਜਾਂਦਾ ਹੈ। ਕਪੂਰਥਲਾ ਦੇ ਬਹੁਤ ਸਾਰੇ ਪਿੰਡ ਨੇ ਜਿੱਥੇ ਗੁੱਛਿਆਂ ਦੇ ਵਿੱਚ ਕਬੱਡੀ ਦੇ ਸੁਪਰਸਟਾਰ ਪੈਦਾ ਹੁੰਦੇ ਨੇ। ਪਿੰਡ ਸਿੱਧਵਾਂ ਦੋਨਾਂ ਦੇ ਵਿੱਚ ਪਹੁੰਚੇ ਹਾਂ ਤਾਂ ਪਿੰਡ ਸਿੱਧਵਾਂ ਦੋਨਾਂ ਨੇ ਵੀ ਕਬੱਡੀ ਜਗਤ ਨੂੰ ਬਹੁਤ ਸਾਰੇ ਸੁਪਰਸਟਾਰ ਦਿੱਤੇ ਨੇ। ਇਹ ਸੁਪਰਸਟਾਰ ਜਿਸ ਗਰਾਊਂਡ ਦੇ ਵਿੱਚੋਂ ਪੈਦਾ ਹੋਏ ਨੇ, ਉਸੇ ਗਰਾਊਂਡ ਦੇ ਵਿੱਚ ਆ ਤੇ ਉਸੇ ਗਰਾਊਂਡ ਦੇ ਵਿੱਚ ਆ ਜਿਹੜਾ ਕਿ ਕਬੱਡੀ ਦਾ ਮਹਾਕੁੰਭ ਵੀ ਹੁੰਦਾ ਹੈ। ਤੇ ਹੁਣ ਫਿਰ 27 ਫਰਵਰੀ ਨੂੰ ਇੱਥੇ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ। ਇਸ ਕਬੱਡੀ ਦੇ ਮਹਾ ਕੁੰਭ ਦੇ ਵਿੱਚ ਜਿਹੜੀ ਨਵੀਂ ਬਣੀ ਫੈਡਰੇਸ਼ਨ ਹੈ, ਉਸ ਦੇ ਮੁਕਾਬਲੇ ਖੇਡੇ ਜਾਣੇ ਨੇ। ਸਾਡੇ ਨਾਲ ਮੁੱਖ ਪ੍ਰਬੰਧਕ ਜਿਹੜੇ ਨੇ ਹੈਗੇ ਨੇ ਬੱਲੀ ਹੋਣੀ, ਉਹ ਸਾਡੇ ਨਾਲ ਨੇ, ਬੱਲੀ ਸਿੱਧੂ ਹੋਣੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ ਸਿੱਧਵਾਂ ਦੋਨਾਂ। ਸਿੱਧਵਾਂ ਦੋਨਾਂ ਦੀ ਪਹਿਚਾਣ ਹੀ ਕਹਿੰਦੇ ਕਿ ਕਬੱਡੀ ਹੈਗੀ ਆ। ਬਹੁਤ ਸਾਰੇ ਸੁਪਰਸਟਾਰ ਹੋਏ ਨੇ, ਨਾਮ ਲਈਏ ਤਾਂ ਬਹੁਤ ਲੰਬੀ ਲਿਸਟ ਚਲੇ ਜਾਣੀ ਆ। ਜਿਹੜਾ 27 ਤਰੀਕ ਦਾ ਕਬੱਡੀ ਕੱਪ ਹੈ, ਇਹਦੇ ਵਿੱਚ ਕੀ ਖਾਸ ਹੋਣਾ?
ਦੇਖੋ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚੈਨਲ ਦਾ, ਤੁਹਾਡਾ ਆਪਣੇ ਪਿੰਡ ਵਿੱਚ, ਗਰਾਊਂਡ ਵਿੱਚ ਪਿੰਡ ਵਾਸੀਆਂ ਵੱਲੋਂ ਤੇ ਆਪਣੇ ਕਲੱਬ ਵੱਲੋਂ ਧੰਨਵਾਦ ਕਰਦਾ। ਤੁਸੀਂ ਸਾਡੇ ਵਿਚਾਰ ਜਾਣਨ ਆਏ ਤੇ ਜਿਹੜਾ ਤੁਸੀਂ ਕਿਹਾ ਕਿ ਖਾਸ ਕੀ ਹੋਣਾ, ਕਰੀਬ 1986 ਤੋਂ ਕਬੱਡੀ ਟੂਰਨਾਮੈਂਟ ਇੱਥੇ ਸ਼ੁਰੂ ਹੋਇਆ। ਪਹਿਲਾਂ ਪਿੰਡਾਂ ਦੇ ਟੂਰਨਾਮੈਂਟ ਹੁੰਦੇ ਸੀ, ਹੌਲੀ ਹੌਲੀ ਕਬੱਡੀ ਮਹਿੰਗੀ ਹੁੰਦੀ ਗਈ ਤੇ ਇਹ ਕੱਪ ਵੀ ਵੱਡੇ ਹੁੰਦੇ ਗਏ। ਜਿਹੜਾ ਖਾਸ ਗੱਲ ਇਹ 'ਚ ਇਹ ਹੋਊਗੀ, ਬੱਚਿਆਂ ਦੇ ਤੇ ਇੱਕ ਨਵੀਂ ਬਣੀ ਫੈਡਰੇਸ਼ਨ ਪੰਜਾਬ ਯੂਨਾਈਟਿਡ ਦੇ ਮੁਕਾਬਲੇ ਖੇਡੇ ਜਾਣਗੇ ਤੇ ਬਾਕੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਅਸੀਂ ਚੰਗੇ ਤੋਂ ਚੰਗਾ ਪ੍ਰਬੰਧ ਕਰ ਸਕੀਏ ਤੇ ਕਬੱਡੀ ਨੂੰ ਹੋਰ ਉੱਪਰ ਚੱਕ ਸਕੀਏ ਤੇ ਹਰ ਇੱਕ ਪਲੇਅਰ ਨੂੰ ਮੌਕਾ ਮਿਲੇ। ਇਹੋ ਜਿਹੀ ਸੋਚ ਆ ਸਾਡੇ ਪ੍ਰਬੰਧਕਾਂ ਦੀ, ਸਾਡੀ ਤੇ ਪਿੰਡ ਵਾਸੀਆਂ ਦੀ।
ਜਦੋਂ ਵੀ ਕੋਈ ਕਬੱਡੀ ਪ੍ਰੇਮੀ ਕਿਤੇ ਮੈਚ ਦੇਖਣ ਜਾਂਦਾ, ਉਹਦੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਸੁਪਰਸਟਾਰ ਖਿਡਾਰੀ ਆ, ਉਹਨਾਂ ਨੂੰ ਖੇਡਦਾ ਉਹ ਦੇਖੇ ਆਪਣੇ ਪਿੰਡ ਵਿੱਚ ਜਾਂ ਕਿਤੇ ਲਾਗੇ ਛਾਗੇ ਮੈਚ ਦੇਖਣ ਜਾਂਦਾ। ਤਾਂ ਇੱਥੇ ਕਿਹੜੇ ਕਿਹੜੇ ਸੁਪਰਸਟਾਰ ਆ ਸਕਦੇ?
ਦੇਖੋ ਜੀ, ਪਹਿਲਾਂ ਹੋਣਗੇ ਬੱਚਿਆਂ ਦੇ ਮੈਚ, ਬਾਅਦ ਚ ਇਹ ਚੀਜ਼ ਵੀ ਅਸੀਂ ਖਿਆਲ ਰੱਖਿਆ ਗਿਆ ਵਾ, ਪੰਜਾਬ ਯੂਨਾਈਟਿਡ ਵਿੱਚ ਪਾਲਾ ਜਲਾਲਪੁਰ, ਜੋ ਕਿ ਬਹੁਤ ਲੋਕੀ ਕਰੇਜ਼ ਆ, ਗੋਪੀ ਫਰੰਦੀਪੁਰੀਆ, ਅਰਸ਼ ਚੋਹਲਾ ਸਾਹਿਬ ਤੇ ਇੱਕ ਮੁੰਡਾ ਆਪਣਾ ਦੂਜਾ ਯਾਦਾ ਸੁਰਖਪੁਰ, ਜੋ ਕਬੱਡੀ ਫੈਡਰੇਸ਼ਨ ਦਾ ਪ੍ਰਧਾਨ ਵੀ ਆ, ਤੇ ਉਹਦੇ ਨਾਲ ਨਾਲ ਮੱਖਣ ਮੱਖੀ ਤੇ ਹੋਰ ਵੀ ਕਈ ਨਾਂ ਹੁਣ ਮੈਨੂੰ ਇੱਕਦਮ ਯਾਦ ਨਹੀਂ ਹੋਣਾ। ਬਹੁਤ ਤਗੜੇ ਤਗੜੇ ਪਲੇਅਰ, ਕਰੀਬ ਹਰ ਟੀਮ 'ਚ ਸੁਪਰ ਸਟਾਰ ਹੋਣਗੇ। ਸ਼ੱਕਰਪੁਰ ਦੀ ਟੀਮ ਆ ਰਹੀ ਆ, ਸ਼ਾਜੀ ਫਰਿਆਦ, ਤੇ ਕੋਸ਼ਿਸ਼ ਹੋਊਗੀ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਪ੍ਰਬੰਧ ਕਰਕੇ ਵਧੀਆ ਤੋਂ ਵਧੀਆ ਮੈਚ ਕਰਾਈਏ ਤੇ ਜੋ ਦਰਸ਼ਕਾਂ ਦਾ ਮਨੋਰੰਜਨ ਹੋ ਸਕੇ।
ਤੁਹਾਡੀ ਕੋਸ਼ਿਸ਼ ਇਹੋ ਹੀ ਹੈਗੀ ਕਿ ਸਿੱਧਵਾਂ ਦੋਨਾਂ ਦੇ ਵਿੱਚ ਕਬੱਡੀ ਦੀ ਜਿਹੜੀ ਕਰੀਮ ਹੈ ਇਸ ਵੇਲੇ ਪੰਜਾਬ ਦੇ ਵਿੱਚ ਟੌਪ ਦੇ ਕਬੱਡੀ ਪਲੇਅਰ ਆ, ਉਹਨਾਂ ਨੂੰ ਇੱਥੇ ਖਿਡਾਇਆ ਜਾਵੇ।
ਬਿਲਕੁਲ ਜੀ, ਬਿਲਕੁਲ। ਇਹ ਕੋਸ਼ਿਸ਼ ਆ ਜਿੱਥੇ ਸਾਡੇ NRI ਵੀਰ।
ਜੋ ਕਿ ਆਪਣੀ ਕਮਾਈ ਵਿੱਚੋਂ ਪੈਸਾ ਭੇਜਦੇ ਆ ਵੀ ਕਬੱਡੀ ਟੂਰਨਾਮੈਂਟ ਹੋਵੇ, ਪਿੰਡ ਦਾ ਨਾਂ ਹੋਵੇ, ਤੇ ਜਦੋਂ ਵਧੀਆ ਮੈਚ ਹੁੰਦੇ ਆ ਤਾਂ ਉਦੋਂ ਪਿੰਡ ਦਾ ਨਾਂ ਰੋਸ਼ਨ ਹੁੰਦਾ ਵਾ। ਤੇ ਪ੍ਰਬੰਧ ਵਧੀਆ ਹੋਵੇ ਤੇ ਜਿਹੜੇ ਬਾਹਰ ਬੈਠੇ ਦਰਸ਼ਕ ਆ ਉਹ ਵੀ ਦੇਖਦੇ ਆ। ਸਾਡੀ ਪਹਿਲੀ ਕੋਸ਼ਿਸ਼ ਹੋਈ ਗਰਾਊਂਡ ਵਿੱਚ ਕਮੇਟੀ ਮੈਂਬਰ ਵੀ ਨਾ ਜਾਣ, ਪ੍ਰਧਾਨ ਵੀ ਨਾ ਜਾਵੇ। ਵੱਧ ਤੋਂ ਵੱਧ ਕੋਸ਼ਿਸ਼ ਹਰ ਸਾਲ ਕਰੀਦੀ ਆ, ਹੋਰ ਪ੍ਰਬੰਧ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਕੋਸ਼ਿਸ਼ ਕਰਾਂਗੇ ਕਿ ਸੁੱਖ ਸ਼ਾਂਤੀ ਨਾਲ ਵਧੀਆ ਮੇਲਾ ਹੋਵੇ। ਪਿਛਲੇ ਦਿਨ ਵੀ ਮੁੰਡਿਆਂ ਨੇ ਕਰਾਇਆ, ਚਲੋ ਉਹ ਵੀ ਪਿੰਡ ਪੱਧਰ ਬਹੁਤ ਵਧੀਆ ਮੈਚ ਹੋਏ। ਅੱਗੇ ਤੋਂ ਇੱਕ ਅਸੀਂ ਪਹਿਲ ਕਦਮੀ ਕਰਾਂਗੇ ਕਿ ਸਿੱਧਵਾਂ ਦੋਨਾਂ ਵਿੱਚ ਇੱਕ ਹੀ ਟੂਰਨਾਮੈਂਟ ਹੋਵੇ। ਪਹਿਲਾ ਕਦਮ ਅਸੀਂ ਚੱਕਾਂਗੇ ਤੇ ਜੋ ਇੱਕ ਬਾਹਰ ਵਧੀਆ ਮੈਸੇਜ, ਲਾਗੇ ਪਿੰਡਾਂ 'ਚ ਵਧੀਆ ਮੈਸੇਜ ਜਾ ਸਕੇ।
ਇਹ ਕਾਰਨ ਕੀ ਹੈਗਾ ਕਿ ਕਾਲਾ ਸਿੰਘਿਆ ਵੀ ਦੋ ਤਿੰਨ ਕੱਪ ਹੋ ਜਾਂਦੇ, ਸਿੱਧਵਾਂ ਵੀ ਇਦਾਂ ਹੋ ਜਾਂਦੇ?
ਬਿਲਕੁਲ, ਜਿਹੜੇ ਵੱਡੇ ਪਿੰਡ ਆ ਇੱਥੇ ਸਿਆਸਤ ਵੀ ਵੱਡੀ ਆ। ਜੇ ਕੁਝ ਲੋਕ, ਜੇ ਨਵੀਂ ਜਨਰੇਸ਼ਨ ਸਾਡੇ ਵਰਗੀ ਆ, ਸੋਚ ਤੇ ਇਹ ਹੁੰਦੀ ਹੈ ਵੀ ਇੱਕ ਕਰਾਈਏ, ਪਰ ਕਿਤੇ ਨਾ ਕਿਤੇ ਸਿਆਸੀ ਦਿਮਾਗ, ਕਿਤੇ ਨਾ ਕਿਤੇ ਸਿਆਸਤ ਜਦੋਂ ਵੱਡੀ ਆ, ਸਿੱਧਵਾਂ ਦਾ ਕਾਲਾ ਸਿੰਘ ਆ, ਸਿਆਸਤ ਵਿੱਚ ਵੀ ਬਹੁਤ ਵੱਡਾ ਨਾਮ ਆ। ਕੋਈ ਇਹੋ ਜਿਹਾ ਮਾਹੌਲ ਪੈਦਾ ਕਰ ਦਿੱਤਾ ਜਾਂਦਾ ਵਾ ਕਿ ਨਾ ਚਾਹੁੰਦੇ ਹਾਂ ਵੀ ਦੋ ਕੱਪ ਰੱਖੇ ਜਾਂਦੇ ਆ, ਫਿਰ ਜਿੱਦ ਦੀ ਗੱਲ ਆ ਜਾਂਦੀ ਆ, ਜੇ ਇੱਕ ਅਨਾਉਂਸ ਕਰਦਾ ਦੂਜਾ ਵੀ ਕਰ ਦਿੰਦਾ। ਪਰ ਜੇ ਅਸੀਂ ਇਹ ਸੋਚਦੇ ਗਾ ਕਿ ਜੇ ਉਹਨਾਂ ਨੇ ਨਹੀਂ ਸਾਨੂੰ ਸੱਦਿਆ, ਅਸੀਂ ਸੱਦਿਆ ਕਰੀਏ, ਕਿ ਇੱਕ ਕੋਸ਼ਿਸ਼ ਕਰੀਏ ਵੀ ਇੱਕੋ ਹੀ ਕੱਪ ਕਰਾਈਏ ਤੇ ਰਲ ਮਿਲ ਕੇ, ਜੋ ਕਿ ਪਹਿਲਾਂ ਪਿੰਡ ਪੱਧਰ ਤੇ ਮੈਚ ਪਹਿਲੇ ਦਿਨ ਹੋਣ, ਫਿਰ ਦੂਜੇ ਦਿਨ ਫੈਡਰੇਸ਼ਨ ਦੇ ਤੇ ਪਿੰਡ ਪੱਧਰ ਦੇ।
ਪਰ ਕਈ ਵਾਰ ਕਹਿੰਦੇ ਕਿ ਜਿਹੜੀ ਆਪਸੀ ਖਹਿਬਾਜ਼ੀ ਵਿੱਚ ਪਲੇਅਰ ਨੂੰ ਫਾਇਦਾ ਹੋ ਜਾਂਦਾ, ਹੁਣ ਪਿੰਡ ਪੱਧਰ ਦੇ ਵੀ ਇੱਥੇ ਮੈਚ ਹੋ ਗਏ ਤੇ ਕੱਪ ਵੀ ਹੋ ਗਿਆ।
ਤੁਸੀਂ ਉਹ ਗੱਲ ਕੀਤੀ, ਇੱਕ ਵਾਰੀ ਜਗਦੀਪ ਥਲੀ ਜੀ ਕਹਿੰਦੇ ਵੀ ਤੁਹਾਡੇ ਪਿੰਡ ਪਾਰਟੀ ਬਾਜੀ ਕਿੱਦਾਂ ਵਾ, ਵੀ ਜਿੱਦਾਂ ਮਾਲਵੇ ਵੱਲ ਉਹ ਬੂਟੇ ਲਾਉਂਦੇ ਤੇ ਦੂਜੇ ਪੱਟ ਜਾਂਦੇ ਆ। ਤੇ ਮੈਂ ਕਿਹਾ ਸੀ ਨਹੀਂ ਨਹੀਂ ਜੀ, ਸਾਡੇ ਹੋਰ ਤਰ੍ਹਾਂ ਦੀ ਆ, ਜੇ ਉਹ ਦੋ ਲਾਉਂਦੇ ਅਸੀਂ ਚਾਰ ਲਾਉਂਦੇ ਆ, ਤਾਂ ਉਹ ਅਸੀਂ ਚਾਰ ਲਾਉਂਦੇ ਉਹ ਅੱਠ ਲਾਉਂਦੇ। ਇਹ ਤਾਂ ਗੱਲ ਹੈ ਵੀ ਕਬੱਡੀ ਪਲੇਅਰਾਂ ਨੂੰ ਜਿੱਥੇ ਪਿੰਡ ਪੱਧਰ ਤੇ ਮੌਕਾ ਮਿਲਿਆ, ਹੁਣ ਫੈਡਰੇਸ਼ਨ ਤੇ ਛੋਟੇ ਬੱਚਿਆਂ ਦੇ ਵੀ ਕਰਾ ਰਹੇ ਆ। ਕਬੱਡੀ ਦਾ ਤਾਂ ਫਾਇਦਾ ਹੀ ਹੈ ਜੀ, ਠੀਕ ਆ ਜੀ। ਪਰ ਫਿਰ ਵੀ ਇੱਕ ਮੈਸੇਜ ਮੇਰੇ ਹਿਸਾਬ ਨਾਲ ਮੈਂ ਦਿਲੋਂ ਕਹੂੰਗਾ ਹੈ ਤਾਂ ਲੱਗਦਾ ਕੁਝ ਲੋਕ ਇਹੋ ਜਿਹੇ ਵੀ ਵੀਰ ਆ, ਜਦੋਂ ਅਸੀਂ ਉਗਰਾਹੀ ਦੀ ਗੱਲ ਕਰੀਦੀ, ਉਹ ਨਾ ਉੱਧਰ ਦਿੰਦੇ ਨਾ ਉੱਧਰ ਦਿੰਦੇ, ਉਹਨਾਂ ਦੀ ਸੋਚ ਹੁੰਦੀ ਵੀ ਇੱਕ ਕਰਾਓ ਫਿਰ ਤੁਹਾਡੇ ਨਾਲ ਆ। ਅਗਲੇ ਸਾਲ ਇਹ ਵੀ ਅਸੀਂ ਕੰਮ ਵਾਅਦਾ ਕਰਦੇ ਹਾਂ, ਪੂਰੀ ਟਰਾਈ ਕਰਾਂਗੇ ਅੱਗੇ ਪਰਮਾਤਮਾ।
ਕਿਉਂਕਿ ਜਦੋਂ ਕਬੱਡੀ ਦੇ ਮਹਾਕੁੰਭ ਆਉਂਦੇ ਆ ਤਾਂ ਫਿਰ ਸਮਾਜਿਕ ਹਸਤੀਆਂ ਨੇ ਪਹੁੰਚਣਾ, ਖੇਡਾਂ ਦੀਆਂ ਨੇ ਪਹੁੰਚਣਾ, ਸਿਆਸੀਆਂ ਨੇ ਵੀ ਪਹੁੰਚਣਾ, ਤਾਂ ਕਿਹੜੀਆਂ-ਕਿਹੜੀਆਂ ਹਸਤੀਆਂ ਪਹੁੰਚਣਗੀਆਂ?
ਦੇਖੋ ਜੀ, ਇੱਥੇ ਮੁੱਖ ਮਹਿਮਾਨ ਹੋਣਗੇ ਰਾਣਾ ਗੁਰਜੀਤ ਸਿੰਘ, ਲਾਡੀ ਸ਼ੇਰੋਂਵਾਲੀਆ ਜੀ, ਰਾਣਾ ਇੰਦਰ ਪ੍ਰਤਾਪ ਸਿੰਘ ਜੀ ਤੇ ਹੋਰ ਵੀ ਜਿੱਦਾਂ ਜਿੱਦਾਂ ਅਸੀਂ ਕੱਲ੍ਹ ਸੱਦਾ ਪੱਤਰ ਦੇਣੇ ਆ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਚੰਗੇ ਸਿਆਸੀ ਲੋਕ, ਚੰਗੇ ਪੁਲਿਸ ਅਫਸਰ ਤੇ ਜੋ ਵਧੀਆ ਸਮਾਜ 'ਚ ਵੀ ਚੰਗਾ ਮੈਸੇਜ, ਚੰਗੇ ਲੋਕਾਂ ਨੂੰ ਸੱਦਣ ਦਾ ਕੋਸ਼ਿਸ਼ ਕਰਾਂਗੇ ਜੀ।
ਤਿੰਨ ਤਿੰਨ MLA ਸੱਦ ਲਏ ਤੁਸੀਂ।
ਤਿੰਨ ਐਮਐਲਏ ਕਹਿ ਲਓ ਕਿ ਮੈਂ ਸਿੱਧੀ ਗੱਲ ਕਹਿੰਦਾ ਵੀ ਮੈਂ ਕਾਂਗਰਸ ਵੱਲੋਂ ਆ, ਇਹ ਟੂਰਨਾਮੈਂਟ ਕਾਂਗਰਸ ਵੱਲੋਂ ਹੋ ਕੇ ਰਹਿ ਜਾਣਾ। ਉਹਦਾ ਰੀਜ਼ਨ ਇਹ ਆ ਕਿ ਜਿਹੜਾ ਪਹਿਲਾਂ ਸੀ ਉਹਨਾਂ ਨੇ ਆਮ ਪਾਰਟੀ ਵਾਲੇ ਸੱਦ ਲਏ। ਸੋ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਹਮੇਸ਼ਾ ਦੋਵਾਂ ਹੱਥ ਨਾਲ ਵੱਜਦੀ ਆ। ਗਾਂਹ ਇਹ ਚੀਜ਼ਾਂ ਤੋਂ ਪਰਹੇਜ਼ ਕਰਾਂਗੇ, ਕੋਸ਼ਿਸ਼ ਕਰਾਂਗੇ। ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਆ, ਕੋਈ ਮੰਨਦਾ ਨਹੀਂ ਹੁੰਦਾ, ਅਸੀਂ ਮੰਨਦੇ ਹਾਂ ਨਾ ਗੱਲਾਂ ਨੂੰ। ਠੀਕ ਹੈ ਜੀ।
ਲਾਸਟ ਵਿੱਚ ਕੀ ਪਲੇਅਰ ਵਾਸਤੇ, ਦਰਸ਼ਕਾਂ ਵਾਸਤੇ ਕੀ ਮੈਸੇਜ ਹੈ?
ਮੈਂ ਤੇ ਇਹ ਕਹੂੰਗਾ ਦਰਸ਼ਕਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਸਾਡੇ ਪ੍ਰਬੰਧਾਂ ਦਾ ਸਾਥ ਦਿਓ। ਗਰਾਊਂਡ ਵਿੱਚ ਐਂਟਰ ਜਦੋਂ ਦਰਸ਼ਕ ਹੋ ਜਾਂਦੇ, ਜਿਹੜੇ ਬਾਹਰ ਬੈਠੇ ਦਰਸ਼ਕ, ਉਹ ਪਰੇਸ਼ਾਨੀ ਤਾਂ ਹੁੰਦੀ ਆ ਵੱਡੇ ਮੈਚਾਂ 'ਚ, ਕਿਉਂਕਿ ਪ੍ਰਬੰਧਕਾਂ ਨੂੰ ਵੀ ਔਖਾ ਹੁੰਦਾ ਵਾ। ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਲੋਕਾਂ ਨੂੰ ਵਧੀਆ ਤਰੀਕੇ ਨਾਲ ਬਿਠਾਉਣ ਦੀ ਤੇ ਵਧੀਆ ਤੋਂ ਵਧੀਆ ਮੈਚ ਕਰਵਾਉਣ ਦੀ। ਅੱਗੇ ਪ੍ਰਮਾਤਮਾ ਦੇ ਹੱਥ ਆ ਜੀ।
ਲਾਸਟ ਕੁਐਸਚਨ, ਕਬੱਡੀ ਦੇ ਵਿੱਚ ਹਨੇਰਾ ਇੱਕ ਸਮੱਸਿਆ ਹੈਗੀ ਆ ਕਿ ਟਾਈਮ ਦੇ ਨਾਲ ਮੈਚ ਖਤਮ ਹੋ ਜਾਣ, ਇਹਦੇ ਲਈ ਕੀ ਤੁਹਾਡੇ ਇੰਤਜ਼ਾਮ?
ਮੈਂ ਅੱਜ ਮੈਂ ਤੁਹਾਨੂੰ ਵਾਅਦਾ ਕਰਦਾ ਇਸ ਚੈਨਲ ਰਾਹੀਂ, 8 ਵਜੇ ਤੋਂ ਪਹਿਲਾਂ ਇਹ ਟੂਰਨਾਮੈਂਟ ਸਮਾਪਤ ਹੋ ਜਾਊਗਾ। ਠੀਕ ਆ ਜੀ, ਫਾਈਨਲ ਕਰਾ ਦਾਂਗੇ। ਤੇ ਤਾਈਓ ਘੱਟ ਤੋਂ ਘੱਟ ਟੀਮਾਂ ਰੱਖੀਆਂ ਵਾ। ਜੋ ਅਸੀਂ ਆ ਪਿਛਲੇ ਦਿਨ ਟੂਰਨਾਮੈਂਟ ਦੇਖਿਆ ਆਪਦਾ ਵੀ, ਹੋਰਾਂ ਪਿੰਡਾਂ 'ਚ ਦੇਖਦੇ ਆ, ਜਦੋਂ 11-12 ਵਜ ਜਾਂਦੇ, ਨਾ ਇੱਥੇ ਦਰਸ਼ਕ ਹੁੰਦਾ ਨਾ ਪ੍ਰਬੰਧਕ ਹੁੰਦੇ ਆ, ਉਹ ਸਿਸਟਮ ਖਰਾਬ ਹੋ ਜਾਂਦਾ ਵਾ। ਇਸੇ ਕਰਕੇ ਅਸੀਂ ਥੋੜ੍ਹੀਆਂ ਟੀਮਾਂ ਰੱਖੀਆਂ ਵਾ ਜੋ ਟਾਈਮ ਨਾਲ ਫਾਈਨਲ ਕਰਾਈਏ ਤੇ ਕੋਈ ਰੱਟਾ ਨਾ ਪਵੇ, ਇਹ ਕੋਸ਼ਿਸ਼ ਆ ਜੀ।
ਜੀ, ਸੋ ਇਹ ਸਨ ਜਿਹੜਾ ਕਬੱਡੀ ਕੱਪ ਦੇ ਮੁੱਖ ਪ੍ਰਬੰਧਕ ਬੱਲੀ ਸਿੱਧੂ ਹੋਣੀ, ਜਿਹਨਾਂ ਨੇ ਦੱਸਿਆ ਕਿ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਇਹ ਟੂਰਨਾਮੈਂਟ ਹੈ ਅੱਗੇ ਤੋਂ ਇਸ ਨੂੰ ਇੱਕ ਟੂਰਨਾਮੈਂਟ ਹੀ ਪਿੰਡ ਦੇ ਵਿੱਚ ਕਰਵਾਇਆ ਜਾਵੇ। ਆਉਂਦੇ ਸਮੇਂ ਦੇ ਵਿੱਚ ਜਿਹੜਾ ਸਾਰੇ ਇਕੱਠੇ ਬੈਠ ਕੇ, ਕਿਉਂਕਿ ਖੇਡਾਂ ਦੀ ਕੋਈ ਪਾਰਟੀ ਨਹੀਂ ਹੁੰਦੀ, ਖੇਡਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਤੇ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਪਹਿਲ ਕਦਮੀ ਕਰਾਂਗੇ, ਕੋਸ਼ਿਸ਼ ਨਹੀਂ, ਅਸੀਂ ਅੱਗਿਓਂ ਪਹਿਲ ਵੀ ਕਰਾਂਗੇ ਕਿ ਅੱਗੇ ਤੋਂ ਇੱਕ ਹੀ ਟੂਰਨਾਮੈਂਟ ਹੋਵੇ। ਪਰ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਚਲੋ ਜੇ ਦੋ ਵੀ ਹੋ ਗਏ ਨੇ ਤਾਂ ਖਿਡਾਰੀਆਂ ਨੂੰ ਜ਼ਰੂਰ ਇਸ ਦੇ ਵਿੱਚ ਕਿਤੇ ਨਾ ਕਿਤੇ ਫਾਇਦਾ ਹੋਇਆ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਕੋਸ਼ਿਸ਼ ਹੈ ਕਿ 8 ਵਜੇ ਤੱਕ ਟੂਰਨਾਮੈਂਟ ਦੀ ਸਮਾਪਤੀ ਹੋ ਜਾਵੇ, ਕਿਉਂਕਿ ਕਬੱਡੀ ਦੇ ਵਿੱਚ ਹਨੇਰਾ ਬਹੁਤ ਵੱਡੀ ਸਮੱਸਿਆ ਹੈ ਵਾ ਤੇ ਹਨੇਰੇ ਨੂੰ ਇੱਥੋਂ ਦੂਰ ਕਰਨ ਦੀ ਲੋੜ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਕਪੂਰਥਲਾ।